ਐਸਸੀ ਬੀਸੀ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਥਾਣਾ Dera Bassi ਦਾ ਘਿਰਾਓ ਸੁਣਵਾਈ ਤੋਂ ਬਾਅਦ ਕੀਤਾ ਮੁਲਤਵੀ। ਘਿਰਾਓ ਤੋਂ ਘਬਰਾਈ Dera Bassi ਦੀ ਪੁਲਿਸ ਅਤੇ ਡੀਐਸਪੀ ਬਰਾੜ ਨੇ ਮੌਕਾ ਸਾਂਭਦਿਆਂ Sc/St ਐਕਟ ਦਾ ਵਾਧਾ ਕਰਕੇ ਧਰਨਾਕਾਰੀਆਂ ਨੂੰ ਕੀਤਾ ਸ਼ਾਂਤ। ਮਾਮਲਾ ਪਿੰਡ ਸੰਗੌਦ ਵਿੱਚ ਬਾਲਮੀਕੀ ਪਰਿਵਾਰ ਦੀ ਰਾਜਪੂਤਾਂ ਵੱਲੋਂ ਹੋਈ ਕੁੱਟਮਾਰ ਅਤੇ ਜਾਤੀ ਸੂਚਕ ਸ਼ਬਦ ਬੋਲਣ ਦਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਪਿੰਡ ਸੰਗੌਦ ਵਿੱਚ ਰਾਜਪੂਤਾਂ ਵੱਲੋਂ ਵਾਲਮੀਕੀ ਪਰਿਵਾਰ ਦੇ ਬੰਦਿਆਂ ਅਤੇ ਮਹਿਲਾਵਾਂ ਦੀ ਕੀਤੀ ਗਈ ਕੁੱਟਮਾਰ ਅਤੇ ਜਾਤੀ ਸੂਚਕ ਸ਼ਬਦ ਬੋਲਣ ਦੇ ਮਾਮਲੇ ਤੇ ਰਾਜਪੂਤਾਂ ਤੇ Sc/St ਐਕਟ ਲਗਵਾਉਣ ਲਈ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਅਤੇ ਸਮੂਹ ਆਗੂ ਸਾਹਿਬਾਨਾਂ ਨੇ 15 ਜੁਲਾਈ ਨੂੰ ਥਾਣਾ Dera Bassi ਦੇ ਘਿਰਾਓ ਦਾ ਐਲਾਨ ਕੀਤਾ ਸੀ, ਜਿਸ ਦੇ ਤਹਿਤ ਅੱਜ ਪੀੜਿਤ ਪਰਿਵਾਰ ਅਤੇ ਆਗੂ ਥਾਣਾ Dera Bassi ਦਾ ਘਿਰਾਓ ਕਰਨ ਲਈ ਜਦੋਂ ਪਹੁੰਚੇ ਤਾਂ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ ਅਤੇ ਮੌਕਾ ਸਾਂਭਦਿਆਂ Dera Bassi ਦੇ ਡੀਐਸਪੀ ਸਰਦਾਰ ਬਿਕਰਮਜੀਤ ਸਿੰਘ ਬਰਾੜ ਨੇ ਸਮੂਹ ਧਰਨਾਕਾਰੀਆਂ ਨੂੰ ਆਪਣੇ ਦਫ਼ਤਰ ਮੁਬਾਰਕਪੁਰ ਬੁਲਾਇਆ ਤੇ ਪ੍ਰਧਾਨ ਕੁੰਭੜਾ ਨਾਲ ਇਸ ਮਾਮਲੇ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਵਾਲਮੀਕੀ ਪਰਿਵਾਰ ਨਾਲ ਜੋ ਹੋਇਆ ਬਹੁਤ ਨਿੰਦਣਯੋਗ ਹੈ। ਰਾਜਪੂਤ ਪਰਿਵਾਰ ਜਿਸ ਨੇ ਕੁੱਟਮਾਰ ਕੀਤੀ ਅਤੇ ਜਾਤੀ ਸੂਚਕ ਸ਼ਬਦ ਬੋਲੇ, ਉਨ੍ਹਾਂ ਤੇ Sc/St ਐਕਟ ਲਗਾਇਆ ਜਾਵੇਗਾ ਤੇ ਪੜਤਾਲੀ ਅਫਸਰ ਦੌਲਤ ਸਿੰਘ ਤੇ ਵਿਭਾਗੀ ਜਾਂਚ ਖੋਲ੍ਹਣ ਦੇ ਐਸਐਚਓ ਸੁਮੀਤ ਮੋਰ ਨੂੰ ਤੁਰੰਤ ਹਦਾਇਤ ਕਰਦਿਆਂ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕੀਤਾ ਤੇ ਮੁਕੱਦਮਾ ਨੰਬਰ 198/14 2025 ਥਾਣਾ Dera Bassi ਵਿੱਚ Sc/St ਐਕਟ ਲਗਾ ਕੇ ਵਾਧਾ ਕਰਨ ਦੇ ਹੁਕਮ ਜਾਰੀ ਕੀਤੇ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਸਾਨੂੰ ਡੀਐਸਪੀ ਸਾਹਿਬ ਦੇ ਕੀਤੇ ਵਾਅਦੇ ਤੇ ਪੂਰਨ ਵਿਸ਼ਵਾਸ ਹੈ। ਅਸੀਂ ਅੱਜ ਵਾਲਾ ਧਰਨਾ ਮੁਲਤਵੀ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਡੀਐਸਪੀ ਸਾਹਿਬ ਸਾਨੂੰ ਨਿਰਾਸ਼ ਨਹੀਂ ਕਰਨਗੇ ਤੇ ਸਾਨੂੰ ਦੁਬਾਰਾ ਇਹ ਧਰਨਾ ਲਗਾਉਣ ਦੀ ਲੋੜ ਨਹੀਂ ਪਵੇਗੀ। ਸਰਦਾਰ ਕੁੰਭੜਾ ਨੇ ਐਸਸੀ ਬੀਸੀ ਸਮਾਜ ਦੇ ਪਰਿਵਾਰਾਂ ਨੂੰ ਅਪੀਲ ਕੀਤੀ ਕਿ ਆਪਣੇ ਹੱਕਾਂ ਲਈ ਇਕਜੁੱਟ ਹੋਵੋ ਤਾਂ ਜੋ ਗਰੀਬ ਪਰਿਵਾਰਾਂ ਜਾਂ ਐਸਸੀ ਬੀਸੀ ਸਮਾਜ ਤੇ ਹੋ ਰਹੇ ਅਤਿਆਚਾਰ ਨੂੰ ਠੱਲ੍ਹ ਪਾਈ ਜਾ ਸਕੇ। ਉਨ੍ਹਾਂ ਕਿਹਾ ਕਿ ਇਹ ਸਾਰੇ ਮਾਮਲੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਦੇ ਕਰਨ ਵਾਲੇ ਹਨ, ਜੋ ਸਾਨੂੰ ਥਾਣਿਆਂ, ਡੀਐਸਪੀ ਦਫ਼ਤਰਾਂ ਜਾਂ ਸੜਕਾਂ ਤੇ ਰੁਲ ਕੇ ਕਰਵਾਉਣੇ ਪੈ ਰਹੇ ਹਨ। ਸਾਡੇ ਚੇਅਰਮੈਨ ਸਾਹਿਬ ਪੰਜਾਬ ਸਰਕਾਰ ਦੀ ਕਠਪੁਤਲੀ ਬਣ ਕੇ ਕੁੰਭਕਰਨੀ ਨੀਂਦ ਸੁੱਤੇ ਪਏ ਹਨ। ਸਰਦਾਰ ਕੁੰਭੜਾ ਤੋਂ ਇਲਾਵਾ ਮੋਰਚੇ ਦੇ ਸੀਨੀਅਰ ਆਗੂ ਮਾਸਟਰ ਬਨਵਾਰੀ ਲਾਲ, ਅਜੈਬ ਸਿੰਘ ਬਠੋਈ, ਹਰਚੰਦ ਸਿੰਘ ਜਖਵਾਲੀ, ਹਰਨੇਕ ਸਿੰਘ ਮਲੋਆ ਅਤੇ ਲਖਵੀਰ ਸਿੰਘ ਰੁਪਾਲਹੇੜੀ ਨੇ ਵੀ ਪ੍ਰੈਸ ਨਾਲ ਗੱਲਬਾਤ ਕਰਦਿਆਂ ਡੀਐਸਪੀ ਸਾਹਿਬ ਵੱਲੋਂ ਕੀਤੀ ਗਈ ਸੁਣਵਾਈ ਦੀ ਪ੍ਰਸ਼ੰਸਾ ਕਰਦਿਆਂ ਜਲਦ ਕਾਰਵਾਈ ਦੀ ਆਸ ਪ੍ਰਗਟਾਈ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਜ਼ਮੀਨ ਦਾ ਜਿਹੜਾ ਕੇਸ ਹੈ, ਉਹ ਆਲਰੇਡੀ ਤੁਹਾਡਾ ਕੋਰਟ 'ਚ ਚੱਲ ਰਿਹਾ, ਕਿੱਦੇ ਚੱਲ ਰਿਹਾ, ਉਹ ਕਿਵੇਂ ਕਰਨਾ, ਕਿਸ ਤਰ੍ਹਾਂ ਹੋਊਗਾ। ਸਾਡਾ ਮੇਨ ਮਕਸਦ ਸੀ ਵੀ ਇਹਨੂੰ ਗਾਲੀ ਗਲੋਚ ਕੀਤੀ, ਜਾਤੀ ਸੂਚਕ ਸ਼ਬਦ ਬੋਲੇ, ਐਸਸੀ ਐਸਟੀ ਐਕਟ ਲੱਗਣਾ ਸੀ। ਉਹਨਾਂ ਐਸਸੀ ਐਸਟੀ ਐਕਟ ਵਾਸਤੇ ਅਫਸਰਾਂ ਨੇ ਹਾਂ ਕਰੀ ਹੈ। ਇਹ ਤੁਹਾਡੇ ਸਾਹਮਣੇ ਨੇ, ਤੁਹਾਨੂੰ ਆਪ ਖੁਦ ਜਿਹੜਾ ਹੈਗਾ ਦੱਸ ਦੇਣਗੇ। ਡਿਪਟੀ ਸਾਹਿਬ, ਥੋੜਾ ਜਿਹਾ ਤੁਸੀਂ ਦੱਸ
ਸਾਡੇ ਤੇ ਵੀ ਹਮਲਾ ਕੀਤਾ ਜੀ, ਉਹ ਵੀ।
ਉਹ ਵੀ ਕਰ ਲਾਂਗੇ।
ਹਾਂ,
ਤੁਹਾਡੇ ਬਿਆਨ ਵੀ ਇਸੀ ਵਿੱਚ ਬਿਆਨ ਲਿਖ ਲਾਂਗੇ।
ਬਿਆਨ ਲਿਖ ਲੈਣਾ, ਬਿਆਨ ਕਰ ਲੈਣਾ ਤੁਹਾਡਾ ਵੀ, ਇਹਨਾਂ ਦਾ ਵੀ ਮੈਟਰ ਲਿਖ।
ਬਿਆਨ ਲਿਖ ਇਹਦੇ 'ਚ ਹੀ ਕਰ, ਤੁਸੀਂ ਪਹਿਲਾਂ ਦੱਸੋ, ਫਿਰ ਮੈਂ ਦੱਸ। ਬਿਲਕੁਲ ਜੀ, ਬਿਲਕੁਲ।
ਹਾਂ, ਤੇ ਦੱਸੋ ਜੀ।
ਐਸਐਚਓ ਸਾਹਿਬ, ਬਰੀਫ ਕਰੋ।
ਹਾਂ, ਡਿਪਟੀ ਸਾਹਿਬ।
ਇਹਨਾਂ ਦੇ ਬਾਰੇ ਜਿਹੜਾ ਹੈਗਾ ਜੋ ਡਿਮਾਂਡ ਰੱਖੀ ਗਈ ਸੀਗੀ ਜੀ ਇਸ ਮੁਕੱਦਮੇ ਵਿੱਚ,
ਰਾਜਪੂਤ ਪਰਿਵਾਰ ਨੇ ਸਾਡੇ ਉੱਤੇ ਟਰੈਕਟਰ ਚੜਾਏ।
ਇੱਕ ਮਿੰਟ ਮਾਤਾ ਜੀ।
ਉਸ ਵਿੱਚ ਅਸੀਂ ਦਰਖਾਸਤ ਕੁੰਭੜਾ ਸਾਹਿਬ ਤੋਂ ਲੈ ਲਈ ਹੈ ਜੀ। ਉਹ ਲੈ ਕੇ ਅਸੀਂ ਜਿਹੜਾ ਵਾਧਾ ਜਿਹੜਾ ਹੋਣਾ ਹੈ SC/ST act ਦਾ, ਉਹ ਅਸੀਂ ਕਰ ਰਹੇ ਹਾਂ ਜੀ। ਪਰਚਾ ਅਸੀਂ ਦੇ ਚੁੱਕੇ ਹਾਂ ਇਸ ਵਿੱਚ ਲੜਾਈ ਝਗੜੇ ਦਾ, ਤੇ ਜਿਹੜੀ ਅੱਗੇ ਜਿਹੜੀ ਕਾਰਵਾਈ ਹੈ ਜੋ ਅਮਲ ਵਿੱਚ ਕਾਨੂੰਨ ਦੇ ਮੁਤਾਬਕ।
ਅਸੀਂ ਇੱਥੇ ਮੇਰੇ ਦਫ਼ਤਰ ਹਾਜ਼ਰ ਆਏ ਸੀ, ਕੁੰਭੜਾ ਸਾਹਿਬ ਨਾਲ ਸੀ। ਜਿਵੇਂ ਸਾਡਾ ਕੱਲ ਡਿਸਕਸ ਹੋ ਗਿਆ ਸੀ, ਇਹ ਮੈਟਰ ਮੇਰੇ ਧਿਆਨ ਚ ਆਇਆ ਸੀ, ਐਸਐਚਓ ਸਾਹਿਬ ਨੇ ਲਿਆਂਦਾ ਸੀ ਤੇ ਇਹਨਾਂ ਨੇ ਲਿਆਂਦਾ ਸੀ। ਉਵੇਂ ਅਸੀਂ ਇਕੱਠਿਆਂ ਨੇ ਡਿਸਕਸ ਕਰਕੇ ਇਹਨੂੰ ਔਨ ਮੈਰਿਟ ਜੋ ਵੀ ਬਣਦਾ ਕਾਰਵਾਈ ਕੀਤੀ ਜਾਊਗੀ। ਜਿਵੇਂ ਮਾਤਾ ਜੀ ਕਹਿੰਦੇ ਸਾਡੇ ਅੰਦਰ ਵੜੇ ਜਾਂ ਉਹ ਕਹਿੰਦਾ ਅੰਦਰ, ਉਹ ਵੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਊਗੀ। ਔਨ ਮੈਰਿਟ ਜੋ ਵੀ ਜਾਤੀ ਸੂਚਕ ਗਲਤ ਸ਼ਬਦ ਬੋਲੇ ਗਏ, ਉਹਦੀ ਜੋ ਸੈਕਸ਼ਨ ਬਣਦੀ ਉਹ ਵੀ ਕੀਤੀ ਜਾਊਗੀ। ਮੈਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਵਾਤਾ ਤੇ ਸਾਡੀ ਫੋਰਸ ਪਹਿਲਾਂ ਵੀ ਇਹ ਪਰਚਾ ਦਰਜ ਹੋ ਚੁੱਕਿਆ ਤੇ ਇਹੋ ਜਿਹੀ ਨੌਬਤ ਨਹੀਂ ਆਊ। ਸਾਡਾ ਸਾਰੇ ਆਪਸ 'ਚ ਮਿਲ ਕੇ ਅਸੀਂ ਇਸ ਚੀਜ਼ ਦਾ ਸੁਝਾਅ ਕਰਾਂਗੇ। Thank you.
ਮਾਮਲੇ ਦੇ ਬਾਰੇ ਸੁਣਵਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ, ਅੱਜ Dera Bassi ਤੋਂ ਡਿਪਟੀ ਸਾਹਿਬ ਦੇ ਦਫ਼ਤਰ ਖੜੇ, ਡੀਐਸਪੀ ਦੇ ਦਫ਼ਤਰ। ਸੰਗੌਂਦ ਪਿੰਡ ਦਾ ਮਸਲਾ ਸੀ ਤਕਰੀਬਨ ਲਗਭਗ 2 ਮਹੀਨੇ ਤੋਂ। ਹਰਮੀਤ ਸਿੰਘ ਵਗੈਰਾ ਉਹਦੇ ਪਰਿਵਾਰ ਦੀ ਜਿਹੜੀ ਬੁਰੀ ਤਰ੍ਹਾਂ ਇੱਕ ਕੁੱਟਮਾਰ ਹੋਈ ਸੀ ਜਨਰਲ ਜਾਤੀ ਵੱਲੋਂ। ਰਾਜਪੂਤ ਜਾਤੀ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਜਾਤੀ ਸੂਚਕ ਸ਼ਬਦ ਬੋਲੇ ਤੇ ਚੂੜੇ ਦੇ ਚੂੜੀਆਂ ਕਹਿ ਕੇ ਗਾਲਾਂ ਕੱਢੀਆਂ, ਤੇ ਉਸ ਜਲੀਲਤਾ ਵਾਸਤੇ ਉਹਨਾਂ ਨੂੰ ਨੀਵੇਂ ਦਿਖਾਇਆ ਗਿਆ ਤੇ ਉਹਨਾਂ ਨੂੰ ਜਿਹੜਾ ਬਹੁਤ ਹੀ ਠੇਸ ਪਹੁੰਚੀ ਮਨ ਨੂੰ। ਤੇ ਅਸੀਂ ਜਿਹੜਾ ਹੈ ਐਸਸੀ ਬੀਸੀ ਮੋਰਚੇ ਵੱਲੋਂ ਸਾਰੇ ਸਾਡੇ ਸਾਥੀ, ਸਾਡੇ ਅਹੁਦੇਦਾਰ ਸਾਹਿਬਾਨ ਇਕੱਠੇ ਹੋ ਕੇ ਅਸੀਂ ਡਿਸੀਜਨ ਕੀਤਾ ਸੀ ਵੀ ਇੰਨੀ ਤਰੀਕ ਨੂੰ ਅਸੀਂ ਜਿਹੜਾ ਹੈਗਾ ਥਾਣਾ Dera Bassi ਦਾ ਘਿਰਾਓ ਕੀਤਾ ਜਾਵੇਗਾ। ਅੱਜ ਜਦੋਂ ਥਾਣਾ Dera Bassi ਦਾ ਘਿਰਾਓ ਦੀ ਆਵਾਜ਼ ਹੋਈ, ਲੋਕ ਇਕੱਠੇ ਹੋਣੇ ਵਾਲੇ ਸ਼ੁਰੂ ਹੋਏ, ਤਾਂ ਡਿਪਟੀ ਸਾਹਿਬ ਦਾ ਰਾਤ ਵੀ ਮੈਨੂੰ ਫੋਨ ਆਇਆ ਸੀ, ਅੱਜ ਵੀ ਫੋਨ ਤੇ ਕਿਹਾ ਵੀ ਤੁਸੀਂ ਪ੍ਰਧਾਨ ਜੀ ਇੱਥੇ ਆ ਜਾਓ, ਸਾਰੇ ਬੰਦੇ, ਤੁਹਾਡੀ ਗੱਲ ਬਾਤ ਸੁਣੀ ਜਾਊਗੀ ਤੇ ਤੁਸੀਂ ਜਿਹੜੀ ਮੰਗ ਹੈ ਤੁਹਾਡੀ ਜਾਇਜ਼ ਹੈ, ਤੁਹਾਡੀ ਕਰੀ ਜਾਊ। ਅੱਜ ਸਾਡੇ ਸਾਰਿਆਂ ਦੇ ਸਾਹਮਣੇ ਡਿਪਟੀ ਸਾਹਿਬ ਨੇ ਕਿਹਾ ਵੀ ਜਿਹੜੇ SC/ST act ਲੱਗਣਾ ਹੈਗਾ, ਉਹ ਤੁਹਾਡਾ ਜਿਹੜਾ ਧਾਰਾ 'ਚ ਵਾਧਾ ਕੀਤਾ ਜਾਵੇਗਾ ਤੇ ਹੋਰ ਵੀ ਜਿਹੜੀ ਹੈ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਉਹ ਵੀ ਪੂਰੀ ਕਰਾਂਗੇ ਤੇ ਜ਼ਮੀਨ ਦਾ ਜਾ ਕੇ ਮੌਕਾ ਵੀ ਦੇਖਾਂਗੇ। ਅਸੀਂ ਤੁਹਾਡੇ ਰਾਹੀਂ ਦੇਰ ਆਏ ਦਰੁਸਤ ਆਏ, ਆਏ ਅਸੀਂ ਘਿਰਾਓ ਕਰਨ ਸੀ, ਪਰ ਅੱਜ ਵੀ ਅਸੀਂ ਡਿਪਟੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੌਕਾ ਸਾਂਭਦੇ ਹੋਏ ਇਹ ਗੱਲ ਸਾਨੂੰ ਵਿਸ਼ਵਾਸ ਦਵਾਇਆ ਸਾਰੇ ਭਾਈਚਾਰੇ ਨੂੰ ਵੀ ਹਾਂਜੀ ਅਸੀਂ ਕਾਰਵਾਈ ਕੀਤੀ ਜਾਵੇਗੀ, ਤੇ ਅਸੀਂ ਅੱਜ ਵੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੇਕਰ ਇਹ ਪਰਿਵਾਰ ਨੂੰ ਇਨਸਾਫ ਨਿਆਂ ਦਿਵਾਉਂਦੇ ਨੇ। ਜੇਕਰ ਉੱਦਾਂ ਦੀ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਇਹ ਸਾਡਾ ਧਰਨਾ ਜਿਹੜਾ ਹੈ ਅਸੀਂ ਰੱਦ ਨਹੀਂ ਕੀਤਾ, ਇਹ ਮੁਲਤਵੀ ਕੀਤਾ। ਅਸੀਂ ਇਹਨੂੰ 15 ਦਿਨ ਬਾਅਦ ਵੀ ਬਰਕਰਾਰ ਕਰ ਸਕਦੇ ਹਾਂ, 10 ਦਿਨ ਬਾਅਦ ਵੀ ਬਰਕਰਾਰ ਕਰ ਸਕਦੇ ਹਾਂ। ਜੇਕਰ ਉੱਥੇ ਦੇ ਉੱਥੇ ਮੰਗ ਰਹੀ ਤਾਂ ਅਗਲਾ ਵੀ ਜਿਹੜਾ ਅਸੀਂ ਪ੍ਰੋਗਰਾਮ ਰੱਖ।
ਅੱਜ ਦਾ ਜਿਹੜਾ ਇਹ ਮਸਲਾ ਹੈਗਾ, ਇਹਦੇ ਤੇ ਕੀ ਕਹੋਗੇ ਤੁਸੀਂ?
ਅੱਜ ਜਿਹੜਾ ਤੁਹਾਨੂੰ ਸਾਰੇ ਹੀ ਦੱਸ ਕੇ ਹਟੇ ਵੀ ਜਿਹੜਾ ਸੰਗੌਦ ਪਿੰਡ ਦਾ ਮਸਲਾ ਸੀ, ਐਸਸੀ ਐਸਟੀ, ਸਭ ਤੋਂ ਵੱਡੀ ਗੱਲ ਸੀ Sc/St ਐਕਟ ਲਵਾਉਣਾ। Sc/St ਐਕਟ ਨੂੰ ਜਿਹੜਾ ਡੀਐਸਪੀ ਨੇ ਹਾਮੀ ਭਰੀ ਹੈ, ਪਬਲਿਕ ਦੇ ਸਾਹਮਣੇ ਭਰੀ ਹੈ, ਪ੍ਰੈਸ ਦੇ ਸਾਹਮਣੇ ਭਰੀ ਹੈ। ਤੇ ਸਾਡਾ ਮੇਨ ਮਕਸਦ ਇਹ ਸੀ ਤਾਂ ਕਿ ਕਿਸੇ ਵੀ ਜਾਤੀ ਦੇ ਖਿਲਾਫ ਸਾਡਾ ਐਸਸੀ ਕਮਿਸ਼ਨ ਜਿਹੜਾ ਚੇਅਰਮੈਨ ਹੈ ਉਹ ਸੁੱਤਾ ਪਿਆ, ਉਹਦੀ ਜਗ੍ਹਾ ਅਸੀਂ ਪਬਲਿਕ ਦੇ ਲੋਕ ਜਿਹੜੇ ਸਾਡੇ ਆਗੂ ਸਾਹਿਬਾਨ ਕੰਮ ਕਰਦੇ ਫਿਰ ਰਹੇ। ਐਸਸੀ ਕਮਿਸ਼ਨ ਸਿਰਫ ਉਹ ਜਿਹੜਾ ਹੈਗਾ ਫੋਟੋਆਂ ਖਿੱਚ ਖਿੱਚ ਕੇ ਆਪਣੀਆਂ ਪਾ ਰਿਹਾ। ਇਹ ਉਸ ਦਾ ਕੰਮ ਸੀ ਐਸਸੀ ਚੇਅਰਮੈਨ ਜਸਵੀਰ ਗੜੀ ਦਾ, ਜਿਹੜਾ ਅਸੀਂ ਇਹ ਲੋਕ ਸਾਰੇ ਜਿਹੜੇ ਛੋਟੇ ਲੈਵਲ ਦੇ ਲੋਕ ਕੰਮ ਕਰ ਥਾਣਿਆਂ 'ਚ ਧੱਕੇ ਖਾ ਖਾ ਕੇ, ਡੀਐਸਪੀ ਦਫ਼ਤਰਾਂ 'ਚ ਧੱਕੇ ਖਾ ਖਾ ਕੇ ਕਰਾਉਂਦੇ ਫਿਰਦੇ। ਚੇਅਰਮੈਨ ਆਪਣਾ ਇੱਕ ਕਠਪੁਤਲੀ ਬਣ ਕੇ, ਆਮ ਆਦਮੀ ਪਾਰਟੀ ਦੀ ਇੱਕ ਕਠਪੁਤਲੀ ਬਣ ਕੇ ਕੰਮ ਕਰ ਰਿਹਾ, ਨਾ ਕਿ ਉਹ ਚੇਅਰਮੈਨ ਬਣ ਕੇ ਕੰਮ ਕਰ ਰਿਹਾ। ਤੇ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦੇ ਤੇ ਸਾਡੇ ਸਾਰੇ ਭਾਈਚਾਰੇ ਦੀ, ਸਾਡੇ ਸਾਰੇ ਆਗੂ ਸਾਹਿਬਾਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦੇ ਕੇ ਇਸ ਗਰੀਬ ਪਰਿਵਾਰ ਨੂੰ ਜਿਹੜਾ ਨਿਆਂ ਇਨਸਾਫ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਆਏ ਸੀ ਇੱਥੇ।
ਸਤਿ ਸ੍ਰੀ ਅਕਾਲ ਜੀ। ਆਪਣਾ ਕੁੰਭੜਾ ਸਾਹਿਬ ਦਾ ਧੰਨਵਾਦ ਕਰਦਾ ਮੈਂ, ਜੋ ਆਪਣੇ ਸਾਰੇ ਸਾਥੀ ਆਏ ਆ ਜੀ, ਮੈਨੂੰ ਇਨਸਾਫ ਦਵਾਏ ਜੀ। ਧੰਨਵਾਦ ਡੀਐਸਪੀ ਸਾਹਿਬ ਦਾ ਜੀ, ਜੋ ਉਹਨਾਂ ਨੇ ਵਾਅਦਾ ਕੀਤਾ ਜੀ ਐਸਸੀ ਐਕਟ ਲਾਉਣ ਦਾ ਉਹਨਾਂ ਬੰਦਿਆਂ ਤੇ ਸਾਰਿਆਂ ਤੇ, ਜੋ ਸਾਡੇ ਤੇ ਜ਼ੁਲਮ ਹੋਇਆ ਉਹਦੇ ਤੇ ਕਾਰਵਾਈ ਕਰੂੰਗੇ ਜੀ ਉਹ।
ਪਹੁੰਚੇ ਆ। ਇਰਾਦਾ ਘਿਰਾਓ ਕਰਨ ਦਾ ਸੀ, ਪਰ ਇੱਥੋਂ ਦੇ ਪ੍ਰਸ਼ਾਸਨ ਨੇ ਆਪਣੀ ਸੋਹਣੀ ਦਲੀਲ ਦਿੱਤੀ ਔਰ ਦੱਸਿਆ ਕਿ ਆਪਾਂ ਤੁਹਾਡਾ ਮਾਮਲਾ ਹੱਲ ਕਰਨੇ ਆ। ਸਾਡਾ ਮਾਮਲਾ ਇੱਕੋ ਹੀ ਸੀ ਕਿ ਜਿਹੜਾ Sc/St ਐਕਟ ਜਿਹੜਾ ਉਹ ਲੱਗਿਆ ਜਾਵੇ, ਬਾਕੀ ਦੇ ਜਿਹੜਾ ਕੰਮ ਆ ਉਹ ਕੋਰਟ ਵਿੱਚ ਆ, ਜੋ ਕੁਝ ਵੀ ਹੈਗਾ ਉਹ ਕੋਰਟ ਨੇ ਕਰਨਾ। ਇਹਨਾਂ ਨੇ ਸਿਰਫ Sc/St ਐਕਟ ਲਵਾਉਣਾ ਹੀ, ਉਹ ਸਾਡੀ ਲੱਗ ਗਿਆ। ਜੇਕਰ ਫਿਰ ਵੀ ਕਿਸੇ ਕਿਸਮ ਦੀ ਕੋਈ ਵੀ ਕਮੀ ਰਹਿ ਗਈ ਤੇ ਫਿਰ ਅਸੀਂ ਜਿਹੜਾ ਵਾ ਉਹ ਧਰਨਾ ਜਿਹੜਾ ਵਾ ਕਿਸੇ ਟਾਈਮ ਵੀ ਲਾ ਸਕਦੇ ਹਾਂ, ਮੁਰਦਾਬਾਦ ਕਦੀ ਵੀ ਕਰ ਸਕਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਖੜੇ ਹਾਂ Dera Bassi ਡੀਐਸਪੀ ਦਫ਼ਤਰ ਦੇ ਬਾਹਰ, ਜੋ ਇੱਕ Dera Bassi ਸੌਂਦ ਪਿੰਡ ਦਾ ਮਸਲਾ, ਸਾਡੇ ਐਸਸੀ ਭਾਈਚਾਰੇ ਨਾਲ ਜਨਰਲ ਵਰਗ ਦੇ ਲੋਕਾਂ ਨੇ ਜਾਤੀ ਸੂਚਕ ਸ਼ਬਦ ਬੋਲੇ, ਗਾਲਾਂ ਕੱਢੀਆਂ, ਕੁੱਟਮਾਰ ਕੀਤੀ। ਉਸ ਦੇ ਸਬੰਧ ਦੇ ਵਿੱਚ ਅਸੀਂ ਐਲਾਨ ਕੀਤਾ ਹੋਇਆ ਸੀ ਕਿ ਅਸੀਂ Dera Bassi ਥਾਣੇ ਦਾ ਘਿਰਾਓ ਕਰਾਂਗੇ, ਪਰ ਅੱਜ ਮਾਨਯੋਗ ਡੀਐਸਪੀ ਸਾਹਿਬ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ ਉਸ ਪਰਿਵਾਰ ਨੂੰ ਜਸਟਿਸ ਦੇਣ ਦਾ ਵਾਅਦਾ ਕੀਤਾ ਔਰ ਜਿਨ੍ਹਾਂ ਨੇ ਜਾਤੀ ਸੂਚਕ ਸ਼ਬਦ ਬੋਲੇ ਉਹਨਾਂ ਤੇ ਪਰਚਾ Sc/St ਦਾ ਪਰਚਾ ਦਰਜ ਕੀਤਾ। ਔਰ ਇਸੇ ਸਬੰਧ ਦੇ ਵਿੱਚ ਅੱਜ ਅਸੀਂ ਇਕੱਠੇ ਹੋ ਕੇ ਆਏ ਸੀ, ਜੋ ਸਾਡੀ ਅੱਜ ਗੱਲ ਮੰਨੀ ਹੈ, ਇਹ ਬਹੁਤ ਧੰਨਵਾਦ ਡੀਐਸਪੀ ਸਾਹਿਬ ਦਾ। ਔਰ ਮੈਂ ਪੂਰੇ ਪੰਜਾਬ ਦੇ ਐਸਸੀ ਸਮਾਜ ਨੂੰ ਬੇਨਤੀ ਕਰਦਾ ਕਿ ਭਰਾਵੋ, ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ। ਅਗਰ ਕਿਸੇ ਨਾਲ ਵੀ ਜ਼ੁਲਮ ਹੁੰਦਾ, ਜ਼ਿਆਦਤੀ ਹੁੰਦੀ ਹੈ, ਜ਼ਬਰ ਹੁੰਦਾ, ਉਸ ਦੇ ਖਿਲਾਫ ਆਵਾਜ਼ ਉਠਾਓ, ਉਸ ਦੇ ਖਿਲਾਫ ਡਟ ਕੇ ਖੜੋ, ਕਿਉਂਕਿ ਤੁਹਾਨੂੰ ਇਨਸਾਫ ਦਿਵਾਉਣ ਲਈ ਪੂਰੇ ਪੰਜਾਬ ਦੀਆਂ ਅੰਬੇਡਕਰ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ ਔਰ ਆਗੂ ਸਾਹਿਬਾਨ ਤੁਹਾਨੂੰ ਜਸਟਿਸ ਦਿਵਾਉਣ ਲਈ ਦਿਨ ਰਾਤ ਤਿਆਰ ਨੇ। ਤੁਸੀਂ ਇੱਕ ਆਵਾਜ਼ ਮਾਰੋ ਕਿ ਸਾਡੇ ਨਾਲ ਧੱਕਾ ਹੋਇਆ, ਧੱਕਾ ਕਦੇ ਬਰਦਾਸ਼ਤ ਨਹੀਂ ਕਰਨਾ। ਸੋ ਜੋ ਅੱਜ ਮਾਨਯੋਗ ਡੀਐਸਪੀ ਸਾਹਿਬ ਨੇ ਧਾਰਾ ਦੇ ਵਿੱਚ ਵਾਧਾ ਕੀਤਾ, ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤੇ ਪੈਰਵਾਈ ਨਾ ਹੋਈ ਤਾਂ ਵੱਡਾ ਐਕਸ਼ਨ ਵੀ Dera Bassi ਵਿੱਚ ਕੀਤਾ ਜਾਵੇਗਾ। ਜੈ ਭੀਮ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਪੱਤਰਕਾਰ ਵੀਰ ਆਏ ਨੇ, ਡੀਐਸਪੀ ਮੁਬਾਰਕਪੁਰ, ਸਾਰਿਆਂ ਦਾ ਧੰਨਵਾਦ ਜਿਹੜੇ ਇੱਥੇ ਮੁਬਾਰਕਪੁਰ ਦੇ ਪਿੰਡ ਸੰਗੌਦ ਦੇ ਵਿੱਚ ਘਟਨਾ ਵਾਪਰੀ ਹੈ, ਉਹਨੂੰ ਕਵਰੇਜ ਕਰ ਰਹੇ ਨੇ। ਔਰ ਧੰਨਵਾਦ ਕਰਦਾ ਡੀਐਸਪੀ ਸਾਹਿਬ ਦਾ ਜਿਨ੍ਹਾਂ ਨੇ ਐਸਸੀ ਐਕਟ ਲਾਉਣ ਦਾ ਵਾਅਦਾ ਕੀਤਾ ਔਰ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਡੇ ਵਿੱਚ ਆਏ ਨੇ। ਐਸਸੀ ਬੀਸੀ ਮੋਰਚੇ ਤੋਂ ਆਪਣਾ ਬਲਵਿੰਦਰ ਸਿੰਘ ਜੀ ਕੁੰਭੜਾ ਔਰ ਸੰਯੁਕਤ ਦਲਿਤ ਮੋਰਚਾ ਜੋ ਹੁਣੇ ਸਥਾਪਿਤ ਹੋਇਆ ਕਿਸਾਨਾਂ ਦੀ ਤਰਜ਼ ਤੇ, ਉਹਦੇ ਵਿੱਚ ਵੀ ਸਾਡੇ ਆਗੂ ਸ਼ਮੂਲੀਅਤ ਕੀਤੀ ਹੈ। ਪਰ ਅਗਰ ਜੇ ਆਉਣ ਵਾਲੇ ਸਮੇਂ ਦੇ ਵਿੱਚ ਐਸਸੀ ਐਸਟੀ ਐਕਟ ਨਹੀਂ ਲੱਗਦਾ, ਸਾਡੀਆਂ ਪੰਜਾਬ ਦੇ ਵਿੱਚ ਐਸਸੀ ਗਿਣਤੀ ਵਾਧਾ ਹੋਣ ਦੇ ਬਾਵਜੂਦ ਵੀ ਔਰ ਸਮੇਂ ਦੀਆਂ ਸਰਕਾਰਾਂ ਔਰ ਉੱਚ ਜਾਤੀ ਦੇ ਲੋਕ ਸਾਡੇ ਤੇ ਲਗਾਤਾਰ ਤਸ਼ੱਦਦ ਕਰਦੇ ਆ ਰਹੇ ਨੇ। ਉਹਨਾਂ ਦੇ ਮਨਾਂ ਦੇ ਵਿੱਚ ਜੋ ਪੁਰਾਣੇ ਸਮੇਂ ਤੋਂ ਇੱਕ ਰੀਤ ਇੱਕ ਦਿਮਾਗ 'ਚ ਘਰ ਕਰ ਚੁੱਕੀ ਹੈ ਕਿ ਲੋਕ ਤਾਂ ਹੈ ਹੀ ਕੁਛ ਨਹੀਂ, ਅਸੀਂ ਇਹਨਾਂ ਨੂੰ ਦਬਾ ਲਾਂਗੇ, ਕੁਚਲ ਦਾਂਗੇ। ਸ਼ਰਮ ਇਹ ਪਿੰਡ ਸੰਗੌਦ ਦੇ ਵਿੱਚ ਸਾਹਮਣੇ ਘਰ ਹੈ, ਉਹਦੇ ਸਾਹਮਣੇ ਜਗ੍ਹਾ ਪਈ ਹੈ, ਪੁਰਾਣੇ ਸਮੇਂ ਤੋਂ ਉੱਥੇ ਵਸ ਰਹੇ ਨੇ ਔਰ ਆਪਣਾ ਉਹ ਦਾਅਵਾ ਠੋਕ ਰਹੇ ਨੇ ਕਿ ਇਹ ਸਾਡੀ ਜਗ੍ਹਾ ਹੈ। ਪਰ ਇਹ ਨਿੰਦਣਯੋਗ ਗੱਲ ਹੈ, ਬਜਾਏ ਉਹ ਸਰਪੰਚਾਂ ਪੰਚਾਂ ਦੇ ਜਾ ਕੇ ਉਹਨਾਂ ਨੇ ਸਾਡੀ ਸਮਾਜ ਦੀ ਲੇਡੀਜ਼ ਨਾਲ ਕੁੱਟਮਾਰ ਕੀਤੀ ਹੈ, ਇਹ ਨਿੰਦਣਯੋਗ ਹੈ। ਔਰ ਡੀਐਸਪੀ ਸਾਹਿਬ ਨੇ ਸਾਨੂੰ ਅੱਜ ਬੜੇ ਵਿਸ਼ਵਾਸ ਦੇ ਨਾਲ ਇਹ ਗੱਲ ਕਹੀ ਹੈ ਕਿ ਅਸੀਂ ਇਹ ਐਸਸੀ ਐਕਟ ਜ਼ਰੂਰ ਲਾਵਾਂਗੇ। ਧੰਨਵਾਦ। ਔਰ ਐਦਾਂ ਹੀ ਸਹਿਯੋਗ ਪ੍ਰਸ਼ਾਸਨ ਤੇ ਸਾਡੀ ਜਥੇਬੰਦੀਆਂ ਪੂਰਾ ਕਰਦੀਆਂ ਨੇ। ਅਸੀਂ ਹੁਣ ਇਹ ਜ਼ੁਲਮ ਨਹੀਂ ਸਹਾਂਗੇ। ਧੰਨਵਾਦ ਜੀ।